ਦਰਦ ਦੀ ਰਾਹਤ ਲਈ ਜਿੱਥੇ ਇੱਕ ਗੋਲੀ ਪਹਿਲੇ ਸਮੇਂ ਦੇ ਵਿੱਚ ਚੱਲਦੀ ਸੀ, ਤਾਂ ਕਿਤੇ ਨਾ ਕਿਤੇ ਤੁਹਾਡੇ ਕਿਸੇ ਹੋਰ ਔਰਗਨ ਦੇ ਵਿੱਚ ਬੜਾ ਵੱਡਾ ਨੁਕਸਾਨ ਦੇ ਜਾਂਦੀ ਸੀ, ਲੇਕਿਨ ਅੱਜ ਤੁਹਾਨੂੰ ਇੱਕ ਨਵੀਂ ਤਕਨੀਕ ਨਾਲ ਇੰਟਰੋਡਿਊਸ ਕਰਨਗੇ, ਜਿਹੜੇ ਕਿ ਤੁਹਾਡੇ ਸਰੀਰ ਦੇ ਹੀ ਕੁਝ ਸਿਰਮ ਹੋਣਗੇ ਜੋ ਤੁਹਾਡੇ ਸਰੀਰ ਨੂੰ ਹੀ ਠੀਕ ਕਰਨਗੇ, ਜਿਹਦੇ ਲਈ doctor ਪਰਮਪ੍ਰੀਤ ਜੀ ਸਾਡੇ ਨਾਲ ਜੁੜੇ ਹਨ। ਤੇ ਸਰ, ਜਿਹੜੀ ਨਵੀਂ ਤਕਨੀਕ ਤੁਸੀਂ ਦੱਸ ਰਹੇ ਹੋ ਅੱਜ, ਇਹਦੇ ਵਿੱਚ ਸਰੀਰ ਦਾ ਅੰਗ ਹੀ ਸਰੀਰ ਨੂੰ ਰਿਪੇਅਰ ਕਰਦਾ ਇੱਕ ਹਿਸਾਬ ਨਾਲ, ਅਗਰ ਜੇ ਇਹੀ ਲੇਮੈਨ ਦੀ ਲੈਂਗੁਏਜ 'ਚ ਗੱਲ ਕਰੀਏ ਤੇ ਕਿੰਨਾ ਕੁ ਕਾਰਗਰ ਹੈਗਾ ਤੇ ਅੱਜ ਤੱਕ ਕਿੰਨੀ ਕੁ ਸਕਸੈਸਫੁਲ ਤੁਸੀਂ ਲੈ ਚੁੱਕੇ ਹੋ?
ਸੋ ਇਸ ਨੂੰ ਆਰਥੋਬਾਇਓਲੋਜਿਕਸ ਕਿਹਾ ਜਾਂਦਾ ਜੀ। ਆਰਥੋਬਾਇਓਲੋਜਿਕਸ ਦਾ ਮਤਲਬ ਹੈਗਾ ਕਿ ਅਸੀਂ ਬਾਡੀ ਦਾ ਹੀ ਜਿਹੜਾ ਬਲੱਡ ਪ੍ਰੋਡਕਟਸ ਲੈ ਕੇ ਉਹਦੇ ਵਿੱਚੋਂ ਵੱਖਰੇ ਕਿਸਮ ਦੇ ਸੈੱਲ, ਜਿਸ ਤਰ੍ਹਾਂ ਤੁਸੀਂ ਕਹਿ ਲਓ ਕਿ ਛਾਂਟ ਕੇ ਉਹਨੂੰ ਐਂਪਲੀਫਾਈ ਕਰਕੇ ਉਸੇ ਮਰੀਜ਼ ਦੇ ਵਿੱਚ ਯੂਜ਼ ਕਰਦੇ ਹਾਂ, ਤਾਂ ਕਿ ਉਹਦੇ ਜਿਹੜੀ ਕਿਸੇ ਕਿਸਮ ਕਰਕੇ ਬਾਡੀ ਦੇ ਵਿੱਚ ਡੈਮੇਜ ਹੋਈ ਹੋਵੇ, ਉਹਦੀ ਹੀਲਿੰਗ ਫਾਸਟਰ ਹੋ ਜਾਵੇ ਅਤੇ ਉਹਦੇ ਕਰਕੇ ਜਿਹੜੇ ਉਹਦੇ ਰਿਜ਼ਲਟਸ ਨੇ, ਜਿਹੜੀਆਂ ਉਹ ਮੁਸ਼ਕਲਾਂ ਡੈਮੇਜ ਕਰਕੇ ਜਿਹੜਾ ਜੂਝ ਰਿਹਾ ਸੀ, ਜਿਸ ਤਰ੍ਹਾਂ ਕਿ ਦਰਦ ਹੈ ਜਾਂ ਉਹ ਸਾਰੀਆਂ ਚੀਜ਼ਾਂ ਤੋਂ ਉਹ ਨਿਜਾਤ ਪਾ ਸਕੇ।
ਜਿਸ ਤਰ੍ਹਾਂ ਕਿ ਸਰੀਰ ਆਪਣੀ ਰਿਪੇਅਰ ਆਪਣੇ ਆਪ ਕਰਦਾ ਹੈ, ਇਹ ਤਾਂ ਸਾਰੇ ਜਾਣਦੇ ਹਨ, ਪਰ ਉਹਨੂੰ ਸਾਇੰਟੀਫਿਕਲੀ ਨਵਾਂ ਮੋਡੀਫਿਕੇਸ਼ਨ ਦੇ ਕੇ ਉਹ ਫਾਸਟ ਰਿਲੀਫ ਤੇ ਵੱਡੀ ਤੋਂ ਵੱਡੀ ਬਿਮਾਰੀ ਨੂੰ ਕਿਸ ਤਰ੍ਹਾਂ ਠੀਕ ਕਰਨਾ, ਉਹ ਸਾਇੰਟੀਫਿਕਲੀ ਤਰੀਕੇ ਨਾਲ ਜਿਹੜਾ ਹੁਣ ਤੁਸੀਂ ਸ਼ੁਰੂ ਕੀਤਾ, ਇਹਦੇ ਵਿੱਚ ਕਿੰਨੇ ਕੁ ਪੇਸ਼ੈਂਟ ਅੱਜ ਤੱਕ ਆਪਾਂ ਸਕਸੈਸਫੁਲੀ ਠੀਕ ਕਰ ਚੁੱਕੇ ਹਾਂ?
ਅਸੀਂ ਹੁਣ ਤੱਕ ਜੀ 5000 ਪ੍ਰੋਸੀਜਰਸ ਕਰ ਚੁੱਕੇ ਹਾਂ। ਸੋ ਤਕਰੀਬਨ ਤਕਰੀਬਨ ਜੇ ਆਪਾਂ ਗੱਲ ਕਰੀਏ ਤਾਂ ਹੁਣ ਤੱਕ ਅਸੀਂ 1500 ਤੋਂ 18,000 1500 ਤੋਂ 1800 ਜਿਹੜੇ ਪੇਸ਼ੈਂਟਸ ਨੇ, ਅਸੀਂ ਹੁਣ ਤੱਕ ਪੇਨ ਕਲੀਨਿਕ ਦੇ ਵਿੱਚ ਇਹਨਾਂ ਦਾ ਟਰੀਟਮੈਂਟ ਕਰ ਚੁੱਕੇ ਹਾਂ। ਤੇ ਇਸ ਪ੍ਰੋਸੀਜਰਸ ਦੇ ਨਾਲ ਜਿਹੜਾ ਉਹ ਸਾਡੇ ਕੋਲ ਪੇਨ ਵਾਸਤੇ ਇਨੀਸ਼ੀਅਲੀ ਆਏ ਸੀਗੇ, ਉਹਨਾਂ ਨੂੰ ਕਾਫੀ ਆਰਾਮ ਹੈ। ਇਹਦੇ ਰਿਜ਼ਲਟਸ ਕਾਫੀ ਅੱਛੇ ਹਨ ਅਤੇ ਸਾਡੇ ਪੇਸ਼ੈਂਟਸ ਵੀ ਇਹਦੇ ਨਾਲ ਖੁਸ਼ ਹਨ।
ਕਿਸ ਕਿਸ ਤਰ੍ਹਾਂ ਦੀ ਪੇਨਸ ਆਪਾਂ ਰਿਲੀਫ ਕਰ ਸਕਦੇ ਹਾਂ?
ਇਹਦੇ ਵਿੱਚ ਜੀ ਜੋੜਾਂ ਸੰਬੰਧੀ ਦਰਦਾਂ, ਜਿਸ ਤਰ੍ਹਾਂ ਕਿ shoulder, knee, elbow pain, hip pain ਵੀ ਅਸੀਂ ਇਹਨਾਂ 'ਤੇ ਕੰਮ ਕਰਦੇ ਹਾਂ। ਇਸ ਤੋਂ ਇਲਾਵਾ ਜੇਕਰ ਕਿਸੇ ਮਰੀਜ਼ ਨੂੰ ਸਪਾਈਨ ਸੰਬੰਧੀ ਦਰਦ ਰਹਿੰਦੀ ਹੈ, ਭਾਵੇਂ ਉਸ ਨੂੰ ਕੈਂਸਰ ਪੇਨ ਵੀ ਹੋ ਸਕਦੀ ਹੈ, ਕੈਂਸਰ ਪੇਨ ਦੇ ਮਰੀਜ਼ ਵੀ ਸਾਡੇ ਕੋਲ ਜਿਹੜਾ ਹੈਗਾ ਕਮਰ ਦੀ ਦਰਦ ਨਾਲ ਆਉਂਦੇ ਹਨ, ਉਹਨਾਂ ਦਾ ਵੀ ਟਰੀਟਮੈਂਟ ਕੀਤਾ ਜਾਂਦਾ ਹੈ। ਅਤੇ ਇਸ ਤੋਂ ਇਲਾਵਾ ਆਸਟੀਓਪੋਰੋਸਿਸ ਇੱਕ ਬਿਮਾਰੀ ਹੈ, ਜਿਹਦੇ ਨਾਲ ਕਿ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਹਨ ਅਤੇ ਡਿੱਗਣ ਕਰਕੇ ਜਿਹੜਾ ਹੈ ਹੱਡੀਆਂ ਟੁੱਟ ਵੀ ਸਕਦੀਆਂ ਹਨ। ਉਹਨਾਂ ਦੇ ਟਰੀਟਮੈਂਟ ਵੀ, ਜਿਹੜੇ ਆਸਟੀਓਪੋਰੋਟਿਕ ਬੋਨਸ ਕਰਕੇ ਦਰਦ ਹੁੰਦੇ ਹਨ, ਉਹਨਾਂ ਦਾ ਟਰੀਟਮੈਂਟ ਵੀ ਅਸੀਂ ਕਰ ਰਹੇ ਹਾਂ।
ਜਿਸ ਤਰ੍ਹਾਂ ਇੱਕ ਨਾਰਮਲ ਜ਼ਿਆਦਾਤਰ ਜੁਆਇੰਟ ਪੇਨ ਨੂੰ ਰਿਲੇਟ ਕੀਤਾ ਜਾਂਦਾ ਕਿ ਗਰੀਸ ਖਤਮ ਹੋ ਗਈ ਹੈ, ਹੱਡੀਆਂ ਦੇ ਜੋੜ ਵੱਧ ਗਏ ਆ, ਉਹਨਾਂ 'ਚ ਵੀ ਕਾਰਗਰ ਹੈ?
ਹਾਂਜੀ, ਲੇਕਿਨ ਸਮਝਣ ਵਾਲੀ ਗੱਲ ਇਹ ਹੈ ਕਿ ਇਸ ਹਰ ਇੱਕ ਮਰੀਜ਼ ਦੇ ਵਿੱਚ ਕਾਰਗਰ ਨਹੀਂ ਹੈ। ਇਹਦੀਆਂ ਇੰਡੀਕੇਸ਼ਨਸ ਹਨ ਕਿ ਹਰ ਇੱਕ ਮਰੀਜ਼ ਦੇ ਵਿੱਚ ਦੀ ਬਜਾਏ ਇਹ ਕੁਝ ਮਰੀਜ਼ਾਂ ਦੇ ਵਿੱਚ ਇਹਨੂੰ ਇਸਤੇਮਾਲ ਕੀਤਾ ਜਾਵੇ ਤੇ ਇਹਦੇ ਰਿਜ਼ਲਟ ਜਿਹੜੇ ਹਨ ਬਹੁਤ ਵਧੀਆ ਹਨ। ਸੋ ਫਰਜ਼ ਕਰ ਲਓ ਜੇਕਰ ਕਿਸੇ ਮਰੀਜ਼ ਦੇ ਜੋੜ ਬਹੁਤ ਹੀ ਜ਼ਿਆਦਾ ਖਰਾਬ ਹਨ, ਉਹਨਾਂ ਦੀਆਂ ਚਾਲ ਦੇ ਵਿੱਚ ਵਿੰਗਾਪਨ ਆਉਣਾ ਸ਼ੁਰੂ ਹੋ ਗਿਆ, ਗੋਡੇ ਮੁੜ ਗਏ ਹਨ, ਇਹ ਟੈਕਨੀਕਸ ਇਹਨਾਂ ਪੇਸ਼ੈਂਟਸ ਵਿੱਚ ਕਾਮਯਾਬ ਨਹੀਂ ਹੋ ਸਕਦੀਆਂ ਅਤੇ ਨਾ ਹੀ ਇਹਨਾਂ ਵਿੱਚ ਕੀਤੀਆਂ ਜਾਂਦੀਆਂ ਹਨ। ਸੋ ਇਹ ਜਿਹੜੇ ਪੇਸ਼ੈਂਟ ਹੁੰਦੇ ਹਨ, ਇਹ ਸਰਜਰੀ ਦੇ ਕੈਂਡੀਡੇਟ ਹੁੰਦੇ ਹਨ, ਇਹਨਾਂ ਦੇ ਜੋੜ ਬਦਲਣੇ ਪੈਂਦੇ ਹਨ ਤਾਂ ਕਿ ਇਹ ਬੈਕ ਟੂ there normal ਜਿਹੜੀ ਐਕਟੀਵਿਟੀ ਉਹ ਹੋ ਜਾਵੇ।
ਕਿ ਅਰਲੀ ਸਰਜਰੀ ਤੋਂ ਪਹਿਲਾਂ ਜਿਹੜਾ ਅਰਲੀ ਸਟੇਜ ਹੈਗੀ, ਉੱਥੇ ਆਪਾਂ ਸੇਵ ਕਰ ਸਕਦੇ ਹਾਂ ਆਪਣੀ ਬੋਡੀ ਨੂੰ, ਕਿ ਸਰਜਰੀ ਹੋਣ ਤੋਂ ਪਹਿਲਾਂ ਅਗਰ ਜੇ ਸਿੰਪਟਮ ਦੇ ਅਕੋਰਡਿੰਗ ਇਹ ਟ੍ਰੀਟਮੈਂਟ ਸ਼ੁਰੂ ਕੀਤਾ ਜਾਵੇ ਤੇ ਆਪਾਂ ਸਰਜਰੀ ਤੋਂ ਬਚ ਸਕਦੇ ਹਾਂ।
ਜੀ ਬਿਲਕੁਲ। ਸੋ ਮਾਈਲਡ ਟੂ ਮੋਡਰੇਟ ਗ੍ਰੇਡਸ ਦੇ ਵਿੱਚ ਜਿਹੜਾ ਹੈਗਾ, ਇਹਨਾਂ ਸਾਰਾ ਆਰਥੋਬਾਇਓਲੋਜਿਕਸ ਟ੍ਰੀਟਮੈਂਟ ਦਾ ਬਹੁਤ ਅੱਛਾ ਰਿਜ਼ਲਟ ਆਉਂਦਾ ਜੀ। ਇਹ ਵੈਲ ਡਾਕੂਮੈਂਟਡ ਹੈ। ਬਾਹਰਲੇ ਦੇਸ਼ਾਂ ਦੀ ਜੇ ਗੱਲ ਕਰੀਏ ਤੇ ਤਕਰੀਬਨ ਤਕਰੀਬਨ 30-35 ਸਾਲ ਤੋਂ ਇਹ ਚੀਜ਼ਾਂ ਉੱਥੇ ਹੋਂਦ ਵਿੱਚ ਹਨ ਅਤੇ ਇਸਤੇਮਾਲ ਹੋ ਰਹੀਆਂ ਹਨ। ਇੰਡੀਆ ਦੇ ਵਿੱਚ ਤਕਰੀਬਨ ਇਹ 20 ਸਾਲ ਤੋਂ ਜਾਂ 15-20 ਸਾਲ ਦੇ ਵਿੱਚ ਵਿੱਚ ਆਉਣੀਆਂ ਸ਼ੁਰੂ ਹੋਈਆਂ।
ਤੇ ਅੰਮ੍ਰਿਤਸਰ ਦੇ ਵਿੱਚ?
ਅੰਮ੍ਰਿਤਸਰ 'ਚ ਅਸੀਂ 2021 ਦੇ ਵਿੱਚ ਜੀ ਜਿਹੜੀ ਅਫੀਸ਼ੀਅਲ ਪੇਨ ਕਲੀਨਿਕ ਦੀ ਲਾਂਚ ਕੀਤੀ ਹੈ। ਉਸ ਤੋਂ ਬਾਅਦ ਅਸੀਂ ਸਾਰੇ ਪ੍ਰੋਸੀਜਰ, ਜਿਹੜੀਆਂ ਵੀ ਲੇਟੈਸਟ ਟੈਕਨੀਕਸ ਹਨ ਪੇਨ ਕਲੀਨਿਕਸ ਵਿੱਚ, ਉਹ ਸਾਰੀਆਂ ਇਸਤੇਮਾਲ ਕਰ ਰਹੇ ਹਾਂ।
ਟਾਈਮ ਕੰਜ਼ੰਪਸ਼ਨ ਕਿੰਨਾ ਹੁੰਦਾ? ਇੱਕ ਸਰਜਰੀ ਦੇ ਅੰਦਰ 2 ਤੋਂ 3 ਦਿਨ ਲੱਗ ਜਾਂਦੇ ਹਨ ਤੇ ਇਹਦੇ ਵਿੱਚ ਟਾਈਮ ਕੰਜ਼ੰਪਸ਼ਨ ਕਿੰਨਾ ਲੱਗਦਾ?
ਇਹ ਸਾਰੇ ਪ੍ਰੋਸੀਜਰ ਸੇਮ ਡੇ ਪ੍ਰੋਸੀਜਰ ਹੁੰਦੇ ਹਨ। ਤੁਹਾਨੂੰ hospital 'ਚ ਐਡਮਿਟ ਨਹੀਂ ਹੋਣਾ ਪੈਂਦਾ, ਨਾ ਤੁਹਾਨੂੰ ਖਾਲੀ ਪੇਟ ਆਉਣਾ ਪੈਂਦਾ ਹੈ ਤੇ ਨਾ ਹੀ ਤੁਹਾਨੂੰ ਕੋਈ ਤੁਹਾਡੇ ਤੇ ਕੋਈ ਸਰਜੀਕਲ ਬਲੇਡ ਦਾ ਇਸਤੇਮਾਲ ਕੀਤਾ ਜਾਂਦਾ। ਸੋ ਤੁਸੀਂ ਸੇਮ ਡੇ ਆਪਣਾ ਪ੍ਰੋਸੀਜਰ ਕਰਾ ਕੇ 1-2 ਘੰਟੇ ਦੇ ਵਿੱਚ ਵਾਪਸ ਚਲੇ ਜਾਂਦੇ ਹੋ।
ਇਹ ਰੂਟੀਨ ਵਾਕਿੰਗ, ਇੰਜੈਕਸ਼ਨ ਇੰਜੈਕਟ ਦਾ ਹੀ ਪ੍ਰੋਸੈਸ ਰਹਿੰਦਾ ਹੈ?
ਹਾਂਜੀ, ਕਈ ਕਿਸਮ ਦੀਆਂ ਇਹਦੇ ਨਾਲ ਮਸ਼ੀਨਸ ਵੀ ਹੁੰਦੀਆਂ ਹਨ ਜਿਹਦਾ ਕਿ ਇਸਤੇਮਾਲ ਕੀਤਾ ਜਾਂਦਾ ਹੈ ਅਤੇ ਪੇਸ਼ੈਂਟ ਦੇ ਜੁਆਇੰਟਸ ਦੇ ਵਿੱਚ ਜਿੱਥੇ ਵੀ ਮੁਸ਼ਕਲ ਹੋਵੇ, ਉਹਨੂੰ ਟਰੀਟ ਕੀਤਾ ਜਾਂਦਾ।
ਕਿੰਨੀ ਏਜ ਤੱਕ ਹੀ ਵੱਧ ਤੋਂ ਵੱਧ ਹੀ ਕਿਉਰ ਕਰ ਸਕਦੇ ਹਾਂ ਜਾਂ ਫਿਰ ਡਿਪੈਂਡ ਕਰਦਾ ਬੋਡੀ ਸਟਰਕਚਰ ਦੇ ਅਕੋਰਡਿੰਗ?
ਏਜ ਐਜ਼ ਸੱਚ ਕੋਈ ਕ੍ਰਾਈਟੇਰੀਆ ਨਹੀਂ ਹੈ। ਜਿਹੜਾ ਕ੍ਰਾਈਟੇਰੀਆ ਜਾਂ ਇੰਡੀਕੇਸ਼ਨ ਇਹਦੇ ਇਸਤੇਮਾਲ ਦੀ ਹੈ, ਉਹ ਮਰੀਜ਼ ਦੀ ਬਿਮਾਰੀ ਹੈ ਕਿ ਉਹ ਕਿੰਨੀ ਕੁ ਸਵੀਅਰ ਹੈ ਅਤੇ ਉਹਦੇ ਹਿਸਾਬ ਨਾਲ ਜੇਕਰ ਮਰੀਜ਼ ਨੂੰ ਇਸ ਚੀਜ਼ ਦਾ ਬੈਨੀਫਿਟ ਹੁੰਦਾ ਹੋਵੇ, ਜੇਕਰ ਉਸ ਦਾ, ਜਿਸ ਤਰ੍ਹਾਂ ਮੈਂ ਦੱਸਿਆ, mild to moderate grade of arthritis ਹੋਵੇ, ਉਹਨਾਂ ਵਿੱਚ ਇਸ ਨੂੰ ਇਸਤੇਮਾਲ ਕੀਤਾ ਜਾਂਦਾ ਹੈ ਅਤੇ ਉਹਨਾਂ ਦੇ ਇਸਤੇਮਾਲ ਨਾਲ ਹੀ ਇਹਦੇ ਜਿਹੜੇ ਰਿਜ਼ਲਟਸ ਨੇ ਉਹ ਬੈਟਰ ਆਉਂਦੇ ਹਨ। ਜੇਕਰ ਕੋਈ ਸਵੀਅਰ ਆਰਥਰਾਈਟਿਸ ਜਾਂ ਵੈਰੀ ਐਡਵਾਂਸਡ ਆਰਥਰਾਈਟਿਸ ਦਾ ਕੇਸ ਹੋਵੇ, ਉਹਨਾਂ ਵਾਸਤੇ ਇਹ ਟੈਕਨੀਕ ਜਿਹੜੀ ਹੈ ਕਾਰਗਰ ਨਹੀਂ ਹੈ ਤੇ ਨਾ ਹੀ ਇਸ ਨੂੰ ਇਸਤੇਮਾਲ ਕੀਤਾ ਜਾਂਦਾ।
ਜੀ ਬਿਲਕੁਲ, ਨਵੀਂ ਤਕਨੀਕ ਤੇ ਜ਼ਰੂਰ ਆ ਗਈ ਹੈ, ਲੇਕਿਨ ਤੁਹਾਨੂੰ ਆਪਣੇ ਇੱਕ ਮਾਹਿਰ doctor ਤੋਂ ਜ਼ਰੂਰ ਸਲਾਹ ਲੈਣੀ ਚਾਹੀਦੀ ਹੈ। ਤੁਸੀਂ ਇੱਕ ਡਾਇਗਨੋਸ ਤੋਂ ਬਾਅਦ ਹੀ ਇਸ ਮੁਕਾਮ ਤੇ ਪਹੁੰਚਦੇ ਹੋ ਕਿ ਤੁਹਾਡਾ ਟ੍ਰੀਟਮੈਂਟ ਕਿਸ ਤਰੀਕੇ ਨਾਲ ਕੀਤਾ ਜਾਣਾ, ਤੇ ਇਸ ਕਰਕੇ ਬਿਮਾਰੀ ਸਰੀਰ ਦੇ ਸਮੇਂ ਰਹਿੰਦੇ ਹੀ ਤੁਸੀਂ ਡਾਇਗਨੋਸ ਕਰੋ ਤਾਂ ਕਿ ਅਰਲੀ ਏਜ ਦੇ ਵਿੱਚ ਹੀ ਉਹਦਾ ਟ੍ਰੀਟਮੈਂਟ ਹੋ ਸਕੇ, ਨਾ ਕਿ ਇੱਕ ਭਿਅੰਕਰ ਰੂਪ ਧਾਰਨ ਕਰ ਲਵੇ ਜਦੋਂ ਕਿ ਤੁਹਾਡੇ ਬੋਡੀ ਦਾ ਸਟਰਕਚਰ ਵੀ ਹਿੱਲ ਜਾਵੇ ਤੇ ਤੁਹਾਨੂੰ ਸਰਜਰੀ ਕਰਾਉਣੀ ਪਵੇ।